ਸੋ ਅੱਜ ਜਿਹੜਾ ਬਰਗਰ ਤੁਹਾਨੂੰ ਦਿਖਾਉਣ ਲੱਗਿਆ ਨਾ, ਐਡਾ ਬਰਗਰ ਤੁਸੀਂ ਕਦੇ ਨਹੀਂ ਖਾਇਆ ਹੋਣਾ। ਅੱਜ ਆਪਾਂ ਆਏ ਹਾਂ ਨਾਭੇ ਦੇ ਸਪਿਲ ਦਾ ਵੀਨਸ ਆਊਟਲੈਟ ਵਿੱਚ, ਤੇ ਅੰਦਰ ਦੀ ਡੈਕੋਰੇਸ਼ਨ ਤਾਂ ਮੈਨੂੰ ਬਹੁਤ ਜ਼ਿਆਦਾ ਘੈਂਟ ਲੱਗੀ। ਤੇ ਖਾਣ ਪੀਣ ਦੇ ਨਾਲ ਨਾਲ ਇਹਨਾਂ ਦਾ ਆਪਣਾ ਗੇਮਿੰਗ ਪੁਆਇੰਟ ਵੀ ਆ, ਤੇ ਖਾਣ ਪੀਣ ਦੇ ਨਾਲ ਨਾਲ ਤੁਸੀਂ ਇੱਥੇ ਗੇਮਸ ਵੀ ਖੇਲ ਸਕਦੇ ਹੋ ਤੇ ਪੂਰਾ ਇੰਜੋਏ ਕਰ ਸਕਦੇ ਹੋ। ਸੋ ਆਪਣੇ ਮੈਨੂ ਪੜ੍ਹ ਕੇ ਨੇ ਤਿੰਨ ਚੀਜ਼ਾਂ ਦਾ ਆਰਡਰ ਦਿੱਤਾ ਸੀ। ਸਭ ਤੋਂ ਪਹਿਲਾਂ ਆਇਆ ਆਪਣਾ ਬਰਗਰ। ਬਰਗਰ ਦੇਖਣ ਵਿੱਚ ਯਾਰ ਬਹੁਤ ਜ਼ਿਆਦਾ ਬੜਾ ਲੱਗ ਰਿਹਾ ਸੀ। ਤੁਸੀਂ ਦੇਖ ਸਕਦੇ ਹੋ, ਮੈਂ ਪਹਿਲੀ ਵਾਰ ਐਡਾ ਬਰਗਰ ਹੈ ਜਿਹੜਾ ਟਰਾਈ ਕਰ ਰਿਹਾ। ਮੇਰੇ ਹੱਥ 'ਚ ਫੜਿਆ ਵੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਨਾ ਬਰਗਰ ਕਿੱਡਾ ਬੜਾ ਸੀ। ਤੇ ਜੇ ਇਸ ਬਰਗਰ ਦੇ ਟੇਸਟ ਦੀ ਗੱਲ ਕਰਾਂ ਨਾ, ਤਾਂ ਸੱਚੀ ਕਹਿ ਰਿਹਾ, ਅੱਜ ਤੱਕ ਦਾ ਮੈਂ ਸਭ ਤੋਂ ਬੈਸਟ ਬਰਗਰ ਖਾਇਆ ਸੀ। ਇਹ ਬਰਗਰ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਿਆ ਮੈਨੂੰ। ਤੇ ਬਰਗਰ ਦੇ ਨਾਲ ਆਪਾਂ ਨੇ ਆਰਡਰ ਕਰੀ ਸੀ ਕ੍ਰੈਨਬੇਰੀ ਮੋਜੀਤੋ, ਜਿਹੜੀ ਕਿ ਦੇਖਣ ਵਿੱਚ ਬਹੁਤ ਘੈਂਟ ਲੱਗ ਰਹੀ ਸੀ ਤੇ ਟੇਸਟ ਵੀ ਬਹੁਤ ਘੈਂਟ ਸੀ ਇਸ ਦਾ। ਤੇ ਉਸ ਤੋਂ ਬਾਅਦ ਆਪਾਂ ਨੇ ਆਰਡਰ ਕਰੀ ਸੀ ਕੁਰਕੁਰੇ ਮੋਮੋਸ ਤੇ ਸਟੀਮ ਮੋਮੋਸ। ਕੁਰਕੁਰੇ ਮੋਮੋਸ ਮੈਨੂੰ ਲੱਗਦਾ ਨਾਭੇ ਵਿੱਚ ਹੋਰ ਕਿਤੇ ਨਹੀਂ ਮਿਲਦੇ, ਸਿਰਫ ਇੱਥੇ ਹੀ ਮਿਲਦੇ ਨੇ। ਤੇ ਇਹ ਕੁਰਕੁਰੇ ਮੋਮੋਸ ਦਾ ਟੇਸਟ ਵੀ ਬਹੁਤ ਜ਼ਿਆਦਾ ਅਲਟੀਮੇਟ ਸੀ, ਤੇ ਜਿਹੜੇ ਇਹਨਾਂ ਦੇ ਸਟੀਮ ਮੋਮੋਸ ਸੀ ਨਾ, ਮੈਨੂੰ ਉਹ ਵੀ ਘੈਂਟ ਲੱਗੇ। ਤੇ ਮੋਮੋਸ ਖਾਣ ਤੋਂ ਬਾਅਦ ਲਾਸਟ ਤੇ ਆਪਾਂ ਨੇ ਖਾਇਆ ਬਿਸਕੋਫ ਚੀਜ਼ ਕੇਕ, ਤੇ ਇਹ ਸਭ ਚੀਜ਼ਾਂ ਦਾ ਟੇਸਟ ਮੈਨੂੰ ਪਰਸਨਲੀ ਬਹੁਤ ਘੈਂਟ ਲੱਗਿਆ। ਤੇ ਖਾਣ ਪੀਣ ਤੋਂ ਬਾਅਦ ਅਸੀਂ ਉੱਥੇ ਖੇਡੀਆਂ ਗੇਮਸ। ਗੇਮਸ ਵੀ ਯਾਰ ਵੀ ਆਰ ਨਾਲ ਖੇਡ ਸਕਦੇ ਹੋ, ਜਿਹਦਾ।